ਅਗਰ ਕੱਲ ਨੂੰ ਮੈਨੂੰ ਪਾਰਟੀ ਸੰਗਰੂਰ ਲੜਨ ਵਾਸਤੇ ਕਹਿੰਦੇ ਉਹਦੇ ਭਗਵੰਤ ਦਾ ਆਪਣਾ ਯੋਗਦਾਨ ਆ ਉਹਨੇ ਮੈਨੂੰ ਫਸਾਇਆ ਕੇਸ ਚ ਉਹਨੇ ਮੈਨੂੰ ਕੀ ਕਹਿੰਦੇ ਹਮਦਰਦੀ ਦਵਾਈ ਆਪਣੇ ਵੱਲੋਂ ਤਾਂ ਉਹ ਬਦਲਾਖੋਰੀ ਕਰ ਰਿਹਾ ਸੀ ਗੱਲ ਨਾਟ ਰਿਅਲਾਈਜ਼ਿੰਗ ਕਿ ਉਹ ਅਕਾਲਪੁਰਖ ਵਾਹਿਗੁਰੂ ਬਹੁਤ ਬਿਆਨਤ ਹੈ ਈਸ਼ਵਰ ਅੱਲਾ ਉਹ ਮੈਨੂੰ ਲੋਕਾਂ ਦੇ ਕਚਹਿਰੀ ਵਿੱਚ ਮੈਨੂੰ ਹਮਦਰਦੀ ਔਰ ਆ ਆਪ ਹੀ ਮੈਨੂੰ ਆਪਣੇ ਬੋਰੇ ਲਿਆ ਕੇ ਖੜਾ ਕਰ ਲਿਆ ਵਾ ਮੈਂ ਕਿਸੇ ਚੁਣੌਤੀ ਤੋਂ ਜ਼ਿੰਦਗੀ 'ਚ ਨਹੀਂ ਭੱਜਿਆ ਅੱਜ ਅੱਜ ਤੱਕ ਪਰ ਇਹ ਫੈਸਲਾ ਪਾਰਟੀ ਦੀ ਲੀਡਰਸ਼ਿਪ ਨੇ ਕਰਨਾ ਅਗਰ ਉਹ ਕਹਿਣਗੇ ਕਿਸੇ ਵੀ ਸੀਟ ਦੇ ਉੱਤੇ ਅਗਰ ਉਹ ਕਹਿਣਗੇ ਕਿ ਘਰ ਬੈਤ ਕੈਂਪੇਨ ਕਰਨਾ ਮੈਂ ਉਹ ਵੀ ਕਰੂੰਗਾ ਅਗਰ ਉਹ ਕਹਿਣਗੇ ਕਿ ਤੈਨੂੰ ਕਿਸੇ ਅ ਸੀਟ ਦੇ ਉੱਤੇ ਲੜਨਾ ਪਵੇਗਾ ਮੈਂ ਜਿੱਦਾਂ ਪਹਿਲਾਂ ਕਿਹਾ ਮੈਂ ਨਾੜਦਾ ਨਹੀਂਗਾ ਤੇ ਮੈਂ ਉਸ ਚੁਣੌਤੀ ਨੂੰ ਸਵੀਕਾਰ ਕਰੂੰਗਾ ਪਰ ਇਸ ਕੈਂਪੇਨ 'ਚ ਮੈਂ ਇੱਕ ਗੱਲ ਕਹਿਣਾ ਚਾਹੁੰਨਾ ਬੜੇ ਇੰਪੋਰਟੈਂਟਲੀ ਕਿ ਇਹ ਅ ਬਦਲਾਵ ਦੇ ਖਿਲਾਫ ਜਿਹੜਾ ਇਹਨਾਂ ਨੇ ਜੋ ਇੱਕ ਝੂਠਾ ਨਾਰਾ ਦਿੱਤਾ ਸੀ ਪੰਜਾਬ 'ਚ ਔਰ ਉਹਦੀ ਆੜ ਵਿੱਚ ਇਹਨਾਂ ਨੇ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਅਨਿਆਏ ਕੀਤਾ ਇਨਜਸਟਿਸ ਕੀਤਾ ਉਹਦਾ حساب ਲੈਣ ਉਹਦੇ ਉਸ ਹਿਸਾਬ ਲੈਣ ਦਾ ਮੌਕਾ ਹੁਣ ਲੋਕ ਸਭਾ ਦੀ ਇਲੈਕਸ਼ਨ ਵਿੱਚ ਕੀਤਾ ਜਾਵੇ। ਸਰ ਆਮ ਆਦਮੀ ਪਾਰਟੀ ਦੀ ਕਿਵੇਂ ਦੇਖਦੇ ਹੋਗੇ ਜਿਸ ਤਰ੍ਹਾਂ ਦੇ ਨਾਲ ਕੇਜਰੀਵਾਲ ਸਾਹਿਬ ਵੀ ਅੰਦਰ ਹੋ ਗਏ ਤੇ ਉਦੋਂ ਬਾਅਦ ਸਾਰੇ ਬਾਹਰ ਆ ਜਣਗੇ ਤੇ ਹੁਣ ਜਿਹੜੀਆਂ ਚਰਚਾਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਾਫੀ ਹੋ ਰਹੀ ਹੈ ਕਿ ਰਾਘਵ ਚੱਦੜਾ ਸਾਹਿਬ ਵੀ ਬੀਜੇਪੀ ਨੂੰ ਜੁਆਇਨ ਕਰ ਸਕਦੇ ਨੇ। ਦੇਖੋ ਕਹਾਣੀ ਇਹ ਆ ਕਿ ਮੈਂ ਮੈਂ ਕਦੀ ਕਿਸੇ ਕਿਸੇ ਦੀ ਗ੍ਰਿਫਤਾਰੀ ਤੇ ਖੁਸ਼ੀ ਨਹੀਂ ਜ਼ਾਹਰ ਕੀਤੀ। ਪਰੰਤੂ ਅਰਵਿੰਦ ਕੇਜਰੀਵਾਲ ਤੇ ਜਿਹੜਾ ਇਹਨਾਂ ਦਾ ਟੋਲਾ ਹੈ ਨਾ ਪੰਜਾਬ ਦੇ ਵਿੱਚ ਵੀ ਇਹ ਜਿਹਦੋਂ ਇਲਜ਼ਾਮ ਲਾਉਂਦੇ ਨੇ ਨਾ ਮੋਦੀ ਤੇ ਬੀਜੇਪੀ ਤੇ ਈਡੀ ਦਾ ਦੁਰਉਪਯੋਗ ਤੇ ਤੇ ਸੀਬੀਆਈ ਦੇ ਦੁਰਉਪਯੋਗ ਤੇ ਇਹ ਆਪਣੀ ਕਰਤੂਤ ਭੁੱਲ ਜਾਂਦੇ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਬਿਲਕੁਲ ਉਹਦੋਂ ਤੋਂ ਵੱਧ ਪੰਜਾਬ ਪੁਲਿਸ ਦਾ ਦੁਰਉਪਯੋਗ ਕਰਕੇ ਆਪਣੇ ਪੋਲੀਟਿਕਲ ਸਿਆਸੀ ਆ ਵਿਰੋਧੀਆਂ ਨੂੰ ਬਹੁਤ ਜ਼ਬਰ ਢਾਇਆ ਤੁਹਾਡੇ ਸਾਹਮਣੇ ਮੈਂ ਖੜਾ ਮੇਰੇ ਤੇ ਐਨਡੀਪੀਐਸ ਦਾ ਕੇਸ 9 ਸਾਲ ਪੁਰਾਣਾ ਹੁਣ ਅਤੀਸ਼ੀ ਰੋਜ਼ ਰੁੰਦੀ ਆ ਇਹ 2 ਸਾਲ ਪੁਰਾਣਾ ਹੈ ਉਹਨਾਂ ਦੇ ਪਾਸ ਕੋਈ ਸਬੂਤ ਨਹੀਂ ਹੈ ਉਹਨੂੰ ਝੂਠੇ ਕੇਸ ਵਿੱਚ ਫਸਾਇਆ ਜਾ ਰਿਹਾ ਤਾਂ ਤੁਸੀਂ ਖੇਰੇ ਨਾਲ ਕੀ ਕੀਤਾ ਸੀਗਾ ਔਰ ਉਹ ਕੇਸ ਜਦੋਂ 2017 ਚ ਮੇਰੇ ਤੇ ਬਣਿਆ ਵਾ ਪਹਿਲੀ ਵਾਰੀ ਸਮਨ ਕੀਤਾ ਗਿਆ ਅਦਾਲਤ ਵੱਲੋਂ ਭਗਵੰਤ ਮਾਨ ਆਫੀਸ਼ੀਅਲੀ ਔਨ ਰਿਕਾਰਡ ਆ ਉਹ ਕਹਿ ਰਿਹਾ ਵਾ ਕਿ ਖੇਰੇ ਨਾਲ ਬੜੀ ਬੇਇਨਸਾਫੀ ਹੋ ਰਹੀ ਧੱਕਾ ਹੋ ਰਿਹਾ ਸਰਕਾਰ ਵਿੰਡੇਟਾ ਕਰ ਰਹੀ ਹੈ ਤੇ ਮੈਂ ਪਾਰਲੀਮੈਂਟ ਚ ਗੱਲ ਉਠਾਉਂਗਾ ਉਸੇ ਕੇਸ ਚ ਮੈਨੂੰ ਇੰਪਲੀਕੇਟ ਕਰਤਾ ਔਰ 4 ਜਨਵਰੀ 2024 ਨੂੰ ਜਦੋਂ ਮੈਨੂੰ ਹਾਈ ਕੋਰਟ ਨੇ ਬੇਲ ਦਿੱਤੀ ਆ ਐਸਐਨਡੀਪੀਐਸ ਕੇਸ ਵਿੱਚ ਸੁਭਾਨਪੁਰ ਪੁਲਿਸ ਸਟੇਸ਼ਨ ਚ ਉਸ ਦਿਨ 3 ਵਜੇ ਤੜਕੇ ਇੱਕ ਅਟਰਲੀ ਝੂਠਾ ਮੁਕਦਮਾ ਹੋਰ ਦਰਜ ਕੀਤਾ ਗਿਆ ਤਾਂ ਕਿ ਮੈਨੂੰ ਇਹ ਮੈਂ ਕੇਜਰੀਵਾਲ ਅਤੀਸ਼ੀ ਸੌਰਭ ਭਗਵੰਤ ਨੂੰ ਪੁੱਛਣਾ ਚਾਹਉਣਾ ਕਿ ਤੁਹਾਡੇ ਤੇ ਬੀਜੇਪੀ ਚ ਅੰਤਰ ਕੀ ਆ ਇਹ ਤੁਸੀਂ ਉੱਥੇ ਸ਼ੋਰ ਮਚਾਉਨੇ ਕਿ ਜੀ ਬੀਜੇਪੀ ਨੇ ਮੀਡੀਆ ਹਾਈਜੈਕ ਕਰ ਲਿਆ ਕੀ ਪੰਜਾਬ ਦੇ ਵਿੱਚ ਮੀਡੀਆ ਹਾਈਜੈਕ ਭਗਵੰਤ ਦੀ ਸਰਕਾਰ ਨੇ ਨਹੀਂ ਕੀਤਾ ਸੋ देयरफॉर ਦੂਸਰੇ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੇ ਗਰੇਵਾਂ ਚਾਕੋ ਤਾਈਓ ਮੈਂ ਸਾਦਾ ਜਿਹਾ ਸ਼ਬਦ ਵਰਤਿਆ ਸੀਗਾ ਕਿ ਜੋ ਬੀਜੋਗੇ ਉਹੀ ਵਟੋਗੇ ਕਿਸੇ ਲਈ ਟੋਆ ਪਟੋਗੇ ਉਹਦੇ ਡਿੱਗੋਗੇ ਕੇਜਰੀਵਾਲ ਉਸੇ ਟੋਏ ਵਿੱਚ ਜਾ ਕੇ ਡਿੱਗਿਆ ਹੁਣ ਰੋਂਦੇ ਨੇ ਕਿ 4.5 ਕਿਲੋ ਭਾਰ ਘੱਟ ਗਿਆ ਲੈ ਤਾਂ ਦੇਨੀ ਤਾਂ ਸੋਏ ਨੇ ਮੈਨੂੰ ਤੁਸੀਂ 4 ਮਹੀਨੇ ਇੱਕ ਬਿਲਕੁਲ ਬਿਨਾਂ ਵਜ੍ਹਾ ਇਕੱਲਾ ਮੈਨੂੰ ਨਹੀਂ ਤੂੰ ਦਰਜਨਾ ਬੰਦੇ ਤੁਸੀਂ ਪੋਲਿਟੀਕਲ ਆਪੋਨੈਂਟਸ ਪੰਜਾਬ ਪੁਲਿਸ ਕੋਈ ਮੜਾ ਟਵੀਟ ਵੀ ਕਰ ਦੇ ਦਿੱਲੀ ਚੱਕਣ ਜਾਂਦੀ ਏ ਉਸ ਨੂੰ ਕੇਜਰੀਵਾਲ ਦੇ ਖਿਲਾਫ ਟਵੀਟ ਹੋ ਜੇ ਇੱਕ ਵਿਚਾਰਾ ਯੂਟਿਊਬਰ ਸੀਗਾ ਉਹਨੇ ਕੋਈ ਜੰਮੂ ਦਾ ਰਹਿਣ ਵਾਲਾ ਉਸਨੇ ਕੋਈ लवली ਯੂਨੀਵਰਸਿਟੀ ਦੇ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਪੀ ਹੈ ਉਹਦੇ ਖਿਲਾਫ ਕੋਈ ਇੱਕ ਵੀਡੀਓ ਪਾਤੀ अबाउट लवली ਯੂਨੀਵਰਸਿਟੀ ਦੇ ਜੋ ਕੁਝ ਹੋ ਰਿਹਾ ਸੀਗਾ ਉਹਨੂੰ ਜੰਮੂ ਚੁੱਕਣ ਗਈ ਹੈ ਪੁਲਿਸ ਤੇ ਔਰ ਇੱਥੇ ਭਾਨੇ ਸਿੱਧੂ ਦੇ ਖਿਲਾਫ ਚਾਰ ਮੁਕਦਮੇ ਠੀਕ ਹੈ ਤੁਸੀਂ ਅਗਰ ਕੋਈ ਕਰਪਸ਼ਨ ਕਰਦਾ ਯੂ ਹੈਵ ਦਾ ਰਾਈਟ ਟੂ ਇਨਵੈਸਟੀਗੇਟ ਬਟ ਇਨ ਦਾ ਨੇਮ ਆਫ ਇਨਵੈਸਟੀਗੇਟਿੰਗ ਕਰਪਸ਼ਨ ਇਹਨਾਂ ਨੇ ਬਹੁਤ ਅਨਿਆਇ ਕੀਤਾ ਲੋਕਾਂ ਦੇ ਨਾਲ ਉਹਦਾ ਹੀ ਖਮਿਆਜ਼ਾ ਹੁਣ ਦਿੱਲੀ ਦੇ ਵਿੱਚ ਭੋਗਤ ਰਹੇ ਨੇ ਰਾਗਵ ਚੱਡਾ ਦੇਖੋ ਕਿੰਨਾ ਸ਼ੋਰ ਮਚਾਉਂਦੇ ਸੀ ਕਿਹੋ ਜੀਆਂ ਗੱਲਾਂ ਕਰਦੇ ਸੀ ਹੁਣ ਡਰਦਾ ਲੰਡਨ ਤੋਂ ਨਹੀਂ ਆ ਰਿਹਾ ਵਾਪਸ ਔਰ ਜਿਹੜਾ ਇਹ ਕਹਿ ਰਹੇ ਨੇ ਕਿ ਸੀਬੀਆਈ ਤੇ ਈਡੀ ਪ੍ਰੈਸ਼ਰ ਡਾਲ ਕੇ ਹਮਾਰੋ ਕੋ ਪਾਰਟੀ ਤਬਦੀਲ ਕਰਨਾ ਚਾਹਤੀ ਹੈ ਆਪਰੇਸ਼ਨ ਲੋਟਸ ਇਹਨਾਂ ਨੇ ਸਾਡੇ ਚੱਬੇਵਾਲ ਨਾਲ ਕੀ ਕੀਤਾ ਰਾਜਕੁਮਾਰ ਚੱਬੇਵਾਲ ਸਟੋਰੀ will come out later ਰਾਜਕੁਮਾਰ ਚੱਬੇਵਾਲ ਹੈਜ਼ ਬੀਨ ਆਰਮ ਟਵਿਸਟਡ ਉਹਨੂੰ ਇੱਕ ਵਿਜੀਲੈਂਸੀ ਇਨਕੁਆਇਰੀ ਰਿਪੋਰਟ ਫਰਜੀ ਜੀ ਦਿਖਾ ਕੇ ਕਹਿੰਦੇ ਕਿ ਕਿੱਦਾਂ ਕਰਨੀ ਹੈ ਜੇਲ੍ਹ ਜਾਣਾ ਕਿ ਸਾਡੇ ਨਾਲ ਆਉਣਾ ਹੁਣ ਹਰ شریف ਆਦਮੀ ਜਿਹਦੇ ਘਰ ਔਰਤਾਂ ਨੇ ਬੱਚੇ ਨੇ ਹੀ ਡੋਜ਼ਨਟ ਵਾਂਟ ਟੂ ਬੀ ਡ੍ਰੈਗਡ ਇਨਟੂ ਯੂ ਨੋ ਥੀਸ ਫਿਲਟੀ ਕੇਸਸ ਐਂਡ ਸੈਂਟ ਟੂ ਜੇਲ ਫਾਰ ਮੰਥਸ ਐਂਡ ਮੰਥਸ ਟੁਗੇਦਰ ਉਹ ਵਿਚਾਰਾ ਉਧਰ ਚਲੇ ਗਿਆ ਵਾ ਇਹ ਇਹਨਾਂ ਨੇ ਕੋਈ ਕਸਰ ਨਹੀਂ ਚ ਮਤਲਬ ਆਈ ਵੋਂਟ ਓਨਲੀ ਸੀ ਡਾਕਟਰ ਗਾਂਧੀ ਨੇ ਬੜਾ ਅੱਛਾ ਨਾਮ ਰੱਖਿਆ ਸੀ ਕਹਿੰਦੇ ਅਰਵਿੰਦ ਕੇਜਰੀਵਾਲ ਛੋਟਾ ਮੋਦੀ ਆ ਔਰ ਭਾਰਤ ਦੀ ਰਾਜਨੀਤੀ ਵਿੱਚ ਛੋਟਾ ਮੋਦੀ ਉਹ ਸਾਬਤ ਹੋ ਰਿਹਾ ਵਾ ਸਰ ਮੋਦੀ ਦੀ ਗੱਲ ਕੀਤੀ ਇਹ ਪਾਰਟੀ ਦੇ ਵਿੱਚ ਲੀਡਰ ਅਦਲਾ ਬਦਲੀ ਕਰ ਰਹੇ ਨੇ ਕਿ ਇਹ ਈਡੀ ਦੇ ਡੱਟ ਕਰ ਰਹੇ ਨੇ ਕਿਸੇ ਨਹੀਂ ਦੇਖੋ ਨਹੀਂ ਦੇਖੋ ਡਿਫੈਕਸ਼ਨ ਜਿਹੜੀ ਆ ਨਾ ਜੀ ਮੇਰਾ ਮੰਨਣਾ ਵਾ ਕਿ ਡਿਫੈਕਸ਼ਨ ਕਿਸੇ ਕਾਰਨ ਨਾ ਹੋਵੇ ਨਾ ਤਾਂ ਲੋਕੀ ਉਹਨੂੰ ਹਜਮ ਕਰਦੇ ਨੇ ਹੁਣ ਤਾਂ ਇੱਕ ਫੈਸ਼ਨ ਬਣਾ ਲਿਆ ਵਾ ਕਿ ਰਾਤ ਨੂੰ ਸੁੱਤੇ ਅਸੀਂ ਅ ਫਰਜ਼ ਕਰੋ ਬੋਕਰ ਚ ਆ ਤੇ ਸਵੇਰੇ ਉੱਠੇ ਅਸੀਂ ਫੁੱਲ ਚ ਆ ਜਾਂ ਰਾਤ ਨੂੰ ਸੁੱਤੇ ਅਸੀਂ ਕਾਂਗਰਸ ਵਿੱਚ ਆ ਤੇ ਸਵੇਰੇ ਉੱਠੇ ਅਸੀਂ ਬੋਕਰ ਚ ਆ ਸੋ ਦਿਸ ਇਜ਼ ਅਨਐਕਸੈਪਟੇਬਲ اور ਡਿਫੈਕਟਰਸ ਨੂੰ ਇਸ ਇਲੈਕਸ਼ਨ ਵਿੱਚ ਮੇਰੇ ਹਿਸਾਬ ਨਾਲ ਪੰਜਾਬ ਘਟੂ ਘਟ ਮੈਂ ਕਹਿ ਸਕਦਾ ਕਿ ਕਰਾਰੀ ਹਾਰ ਦੇਣਗੇ ਲੋਕੀ ਤੁਸੀਂ ਤੁਹਾਡੇ ਸਾਹਮਣੇ ਸਾਰੇ ਨਤੀਜੇ 4 ਜੂਨ ਨੂੰ ਆ ਜਾਣਗੇ ਸਹਿਰਾ ਸਾਹਿਬ ਕੇਡੀ ਸੀਟ ਤੋਂ ਜਿਹੜਾ ਪਾਰਟੀ ਦੇ ਵੱਲੋਂ ਤੁਹਾਨੂੰ ਹਰੀ ਝੰਡੀ ਦਿੱਤੀ ਗਈ ਹੈ ਸੰਗਰੂਰ ਤੋਂ ਉਹ ਚਰਚਾ ਮਾਰੀਏ ਦੇਖੋ ਇਸ ਤਰ੍ਹਾਂ ਵਾਂ ਕਿ ਮੈਂ ਕਿਸੇ ਵੀ ਸੀਟ ਤੇ ਅਪਲਾਈ ਨਹੀਂ ਕੀਤਾ ਔਰ ਜਦੋਂ ਮੈਂ ਜੇਲ੍ਹ ਗਿਆ ਕਿਉਂਕਿ ਮੈਨੂੰ ਲੱਗਦਾ ਹੈ ਇਸ ਅਗਰ ਕੱਲ ਨੂੰ ਮੈਨੂੰ ਪਾਰਟੀ ਸੰਗਰੂਰ ਲੜਨ ਵਾਸਤੇ ਕਹਿੰਦੇ ਉਹਦੇ ਭਗਵੰਤ ਦਾ ਆਪਣਾ ਯੋਗਦਾਨ ਉਹਨੇ ਮੈਨੂੰ ਫਸਾਇਆ ਕੇਸ ਉਹਨੇ ਮੈਨੂੰ ਕੀ ਕਹਿੰਦੇ ਹਮਦਰਦੀ ਦਵਾਈ ਆਪਣੇ ਵੱਲੋਂ ਤਾਂ ਉਹ ਬਦਲਾਖੋਰੀ ਕਰ ਰਿਹਾ ਸੀ ਗੱਲ ਨਾਟ ਰਿਅਲਾਈਜ਼ਿੰਗ ਕਿ ਉਹ ਕਾਲਪੁਰਕ ਵਾਹਿਗੁਰੂ ਬਹੁਤ ਬਿਆਨਤਾ ਈਸ਼ਵਰ ਅੱਲਾ ਉਹ ਮੈਨੂੰ ਲੋਕਾਂ ਦੇ ਕਚਹਿਰੀ ਵਿੱਚ ਮੈਨੂੰ ਹਮਦਰਦੀ ਔਰ ਆਪ ਹੀ ਮੈਨੂੰ ਆਪ ਆਪਣੇ ਮੋਰੇ ਲਿਆ ਕੇ ਖੜਾ ਕਰ ਲਿਆ ਵਾ ਮੈਂ ਕਿਸੇ ਚੁਣੌਤੀ ਤੋਂ ਜ਼ਿੰਦਗੀ ਵਿੱਚ ਨਹੀਂ ਭਜਾ ਅੱਜ ਅੱਜ ਤੱਕ ਪਰ ਇਹ ਫੈਸਲਾ ਪਾਰਟੀ ਦੀ ਲੀਡਰਸ਼ਿਪ ਨੇ ਕਰਨਾ ਅਗਰ ਉਹ ਕਹਿਣਗੇ ਕਿਸੇ ਵੀ ਸੀਟ ਦੇ ਉੱਤੇ ਅਗਰ ਉਹ ਕਹਿਣਗੇ ਕਿ ਘਰ ਬੈਤ ਕੈਂਪੇਨ ਕਰਨਾ ਮੈਂ ਉਹ ਵੀ ਕਰੂੰਗਾ ਅਗਰ ਉਹ ਕਹਿਣਗੇ ਕਿ ਤੈਨੂੰ ਕਿਸੇ ਅ ਸੀਟ ਦੇ ਉੱਤੇ ਲੜਨਾ ਪਵੇਗਾ ਮੈਂ ਜਿੱਦਾਂ ਪਹਿਲਾਂ ਕਿ ਮੈਂ ਨੱਟਦਾ ਨਹੀਂਗਾ ਤੇ ਮੈਂ ਉਸ ਚੁਣੌਤੀ ਨੂੰ ਸਵੀਕਾਰ ਕਰੂੰਗਾ ਪਰ ਇਸ ਕੈਂਪੇਨ ਚ ਮੈਂ ਇੱਕ ਗੱਲ ਕਹਿਣਾ ਚਾਹਨਾ ਬੜੇ ਇੰਪੋਰਟੈਂਟਲੀ ਕਿ ਇਹ ਬਦਲਾਵ ਦੇ ਖਿਲਾਫ ਜਿਹੜਾ ਇਹਨਾਂ ਨੇ ਜੋ ਇੱਕ ਝੂਠਾ ਨਾਰਾ ਦਿੱਤਾ ਸੀ ਪੰਜਾਬ ਚ ਔਰ ਉਹਦੀ ਆੜ ਵਿੱਚ ਇਹਨਾਂ ਨੇ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਅਨਿਆਇ ਕੀਤਾ ਇਨਜਸਟਿਸ ਕੀਤਾ ਉਹਦਾ ਹਿਸਾਬ ਦਾ ਲੈਂਡ ਉਹਦੇ ਉਸ ਹਿਸਾਬ ਲੈਣ ਦਾ ਮੌਕਾ ਹੁਣ ਲੋਕ ਸਭਾ ਦੀ ਇਲੈਕਸ਼ਨ ਵਿੱਚ ਕੀਤਾ ਜਾਵੇਗਾ